ਮੈਂ ਸਰਬੰਤ ਸਿੰਘ ਪੰਦੇਰ ਕਿਸਾਨ ਮਜ਼ਦੂਰ ਸ਼ਗਿਰਤ ਕਮੇਟੀ ਪੰਜਾਬ ਤੋਂ ਕਿਸਾਨ ਮਜ਼ਦੂਰ ਮੋਰਚਾ ਭਾਰਤ ਵੱਲੋਂ ਪੰਜਾਬ ਅੰਦਰ ਅੱਜ ਲੈਂਡ ਪੂਲਿੰਗ ਪਾਲਿਸੀ ਤੇ ਹੋਰ ਨਾ ਮੰਗਾਂ ਨੂੰ ਲੈ ਕੇ ਸਾਰੇ ਪੰਜਾਬ ਦੇ ਅੰਦਰ ਡੀਸੀ ਦਫ਼ਤਰਾਂ ਤੇ ਲਗਭਗ 11 ਤੋਂ ਲੈ ਕੇ 2 ਵਜੇ ਦੇ ਵਿੱਚ ਵਿੱਚ ਮੰਗ ਪੱਤਰ ਜੜੇ ਆ ਉਹ ਦਿੱਤੇ ਜਾਣੇ ਆ ਔਰ ਮੰਗ ਕਰਨੀ ਆ ਭਗਵੰਤ ਮਾਨ ਸਰਕਾਰ ਕੋ ਵੀ ਜਿਹੜੀ ਇਹ ਲੈਂਡ ਪੂਲਿੰਗ ਪਾਲਿਸੀ ਆ ਇਹ ਲਗਭਗ ਜਿਹੜੇ ਤਿੰਨ ਕਾਲੇ ਕਾਨੂੰਨ ਮੋਦੀ ਨੇ ਲਿਆਂਦੇ ਸੀ ਇਹ ਕਾਲੇ ਕਾਨੂੰਨਾ ਵਰਗੀ ਹੀ ਲੈਂਡ ਪੂਲਿੰਗ ਪਾਲਿਸੀ ਆ ਜਿਹੜਾ ਜ਼ਮੀਨਾਂ ਜਿਹੜੀਆਂ ਅਬਜ਼ਾਊ ਜ਼ਮੀਨਾਂ ਨੇ ਪੰਜਾਬ ਅੰਦਰ ਉਹਦੇ ਵਿੱਚੋਂ ਕਿਸਾਨਾਂ ਦਾ ਅਜਾੜਾ ਤੈਅ ਕਰ ਰਹੀ ਹੈ ਇਹਦੋਂ ਗਾਂ ਚਹੀ ਆਵਾਜ਼ ਕਰ ਕਿਸਾਨਾਂ ਦਾ ਅਜਾੜਾ ਕਰੋ ਚਾਹੇ ਭਾਰਤ ਮਾਲਾ ਯੋਜਨਾ ਤਹਿਤ ਅਜਾੜਾ ਕੀਤਾ ਤੇ ਚੱਲ ਵੀ ਰਿਹਾ ਅੱਗੇ ਔਰ ਇਹਦੋਂ ਗਾਂ ਜਿਹੜਾ ਆਉਣ ਵਾਲੇ ਸਮੇਂ ਜਿਹੜੀ ਤੁਸੀਂ ਬੋਲਡ ਟ੍ਰੇਨ ਦੇ ਨਾਂ ਹੇਠ ਫਿਰ ਕਿਸਾਨਾਂ ਦੀ ਉਪਜਾਊ ਜ਼ਮੀਨਾਂ ਨੂੰ ਖੋਕੇ ਅਜਾੜਾ ਕਰਨਾ ਇਹ ਸਾਰੀ ਬੰਦ ਕਰਨ ਦੀ ਮੰਗ ਕਰਾਂਗੇ ਔਰ ਇਹ ਵੀ ਬੀਸੀ ਸਹਿਬਾਨਾਂ ਨੂੰ ਦੱਸਾਂ ਕਿ ਵੀ ਪੰਜਾਬ ਬੰਦਰ ਵਰਤਮਾਨ ਸਮੇਂ ਦੇ ਵਿੱਚ ਜੂਰੀਆ ਦੀ ਵੱਡੀ ਕਿਲਤ ਪਾਈ ਜਾ ਰਹੀ ਆ ਇਹ ਤੋਂ ਵੀ ਕਿਸਾਨ ਪ੍ਰੇਸ਼ਾਨ ਨੇ ਧੰਨਵਾਦ